ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਸਕਰੀਨ ਦੇ ਉੱਪਰ ਦੇਖ ਪਾ ਰਹੇ ਹੋ Department of School Education, Education Recruitment Directorate Punjab the website, ਜਿਸ ਦੇ ਉੱਪਰ ਨਵਾਂ ਜਿਹੜਾ ਨੋਟਿਸ ਹੈ ਉਹ ਆਇਆ ਹੈ ਕਿ 2000 ਜੋ PTI ਦੀਆਂ ਪੋਸਟਾਂ ਸੀ, ਉਹਨਾਂ ਨੂੰ ਵਿਦਡਰਾਅ ਕਰ ਲਿਆ। ਵਿਦਡਰਾਅ ਦਾ ਮਤਲਬ ਹੈ ਜੀ ਕਿ ਭਰਤੀ ਜਿਹੜੀ ਉਹ ਵਾਪਸ ਲੈ ਲਈ ਗਈ ਹੈ, ਇਸ਼ਤਿਹਾਰ ਜਿਹੜਾ ਉਸ ਦਾ ਵਾਪਸ ਲੈ ਲਿਆ ਗਿਆ। ਆਪਾਂ ਦੋਸਤੋ ਇਸ ਦੇ ਉੱਪਰ ਗੱਲ ਕਰਾਂਗੇ ਕਿ ਇਸ਼ਤਿਹਾਰ ਦੇ ਵਿੱਚ ਅਜਿਹੀਆਂ ਕੀ ਕਮੀਆਂ ਸੀ ਜਿਸ ਦੇ ਕਰਕੇ ਇਹਨੂੰ ਵਾਪਸ ਲੈਣਾ ਪਿਆ ਤੇ ਇਸ ਦਾ ਕੀ ਰੌਲਾ ਚੱਲ ਰਿਹਾ ਸੀ ਤੇ ਕਿਉਂ ਸਰਕਾਰ ਪਹਿਲਾਂ ਹੀ ਆਪਣੀਆਂ ਕਮੀਆਂ ਛੱਡਦੀ ਹੈ ਤੇ ਫਿਰ ਬਾਅਦ ਵਿੱਚ ਇਸ਼ਤਿਹਾਰ ਵਾਪਸ ਲੈ ਲੈਂਦੀ ਹੈ, ਤਾਂ ਕਿ ਜਿਹੜੇ ਨੌਜਵਾਨ ਨੇ ਉਹ ਖੱਜਲ ਹੋਣ ਤੇ ਉਹ ਧਰਨੇ ਨਾ ਲਾਉਣ ਵੀ ਪਹਿਲਾਂ ਪੋਸਟਾਂ ਕੱਢਤੀਆਂ, ਧਰਨੇ ਬੰਦ ਹੋ ਗਏ, ਹੁਣ ਪੜ੍ਹਨ ਲੱਗੇ ਬੱਚੇ ਤਾਂ ਫਿਰ ਉਹ ਭਰਤੀ ਰੱਦ ਹੋ ਗਈ। ਹੁਣ ਅਕੈਡਮੀਆਂ ਦੇ ਵਿੱਚ ਬੱਚਿਆਂ ਨੇ ਆਪਣੀਆਂ ਐਡਮਿਸ਼ਨਾਂ ਕਰਵਾ ਲਈਆਂ ਨੇ, ਤਿਆਰੀਆਂ ਕਰਨ ਲੱਗ ਗਏ ਨੇ ਤੇ ਹੁਣ ਜਿਹੜਾ ਹੈ ਉਹ ਸਰਕਾਰ ਨੇ ਇਸ਼ਤਿਹਾਰ ਵਾਪਸ ਲੈ ਲਿਆ ਤੇ ਬੱਚਿਆਂ ਦਾ ਜੋ ਪੈਸਾ ਹੈ, ਉਹਨਾਂ ਦੀਆਂ ਕੋਚਿੰਗਾਂ ਦੇ ਵਿੱਚ, ਉਹਨਾਂ ਦੇ ਫਾਰਮ ਦੀਆਂ ਫੀਸਾਂ, ਉਹ ਸਾਰਾ ਕੁਝ ਜਿਹੜਾ ਉਹ ਜ਼ਬਤ ਹੋ ਗਿਆ। ਸੋ ਦੋਸਤੋ, ਆਪਾਂ ਨੋਟਿਸ ਦੇਖਦੇ ਹਾਂ 11 ਅਗਸਤ ਦੇ ਉੱਪਰ ਕਿ ਸਿੱਖਿਆ ਵਿਭਾਗ ਵੱਲੋਂ 2000 PTI ਅਧਿਆਪਕਾਂ ਦੀਆਂ ਭਰਤੀ ਜਿਹੜੀ ਹੈ, ਇਸ਼ਤਿਹਾਰ 18 ਜੁਲਾਈ 25 ਨੂੰ ਕੱਢਿਆ ਸੀ ਤੇ 10 ਅਗਸਤ 25 ਨੂੰ ਲਿਖਿਆ ਸੀ ਕਿ ਜਿਹੜੀਆਂ ਉਹ ਇਸ਼ਤਿਹਾਰ ਜਾਰੀ ਕੀਤਾ ਸੀ ਉਸ ਨੂੰ ਵਾਪਸ ਲਿਆ ਜਾਵੇ। ਵੀ ਕਹਿੰਦੇ 10 ਅਗਸਤ ਨੂੰ ਅਸੀਂ ਇਹ ਨਿਸ਼ਚਾ ਕੀਤਾ ਵੀ ਵਾਪਸ ਲਿਆ ਜਾਵੇ, ਤਾਂ ਹੁਣ ਅੱਜ ਉਹ 11 ਨੂੰ ਨੋਟਿਸ ਕੱਢ ਰਹੇ ਨੇ ਕਿ ਉਕਤ ਅਨੁਸਾਰ ਸਿੱਖਿਆ ਵਿਭਾਗ ਪੰਜਾਬ ਵੱਲੋਂ 2000 PTI ਦੇ ਅਧਿਆਪਕਾਂ ਦੀ ਭਰਤੀ ਜਿਹੜੀ 15/7/25 ਨੂੰ ਅਖਬਾਰਾਂ 'ਚ, 18/7/25 ਨੂੰ ਵੈਬਸਾਈਟ ਤੇ ਅਪਲੋਡ ਕੀਤਾ ਗਿਆ ਇਸ਼ਤਿਹਾਰ ਹੁਣ ਵਾਪਸ ਲਿਆ ਜਾਂਦਾ ਹੈ। ਤੇ ਜੇ ਅੱਗੇ ਤੋਂ ਇਹਦੀ ਕੋਈ ਕਾਰਵਾਈ ਕੀਤੀ ਜਾਂਦੀ ਹੈ ਭਵਿੱਖ ਵਿੱਚ, ਤਾਂ ਉਹ ਵੈਬਸਾਈਟ ਤੇ ਜਿਹੜੀ ਅਪਲੋਡ ਕਰ ਦਿੱਤੀ ਜਾਊਗੀ। ਸੋ ਇਹ ਸੀ ਦੋਸਤੋ, ਇਸ ਵਿੱਚ ਆਪਾਂ ਪਹਿਲੀ ਚੀਜ਼ ਇਹ ਸਮਝਣੀ ਕਿ ਇਸ ਨੂੰ ਵਾਪਸ ਕਿਉਂ ਲਿਆ ਜਾ ਰਿਹਾ। ਦੋਸਤੋ, ਇਸ ਦੇ ਵਿੱਚ ਇੱਕ ਸਭ ਤੋਂ ਇੰਪੋਰਟੈਂਟ ਫੈਕਟਰ ਇਹ ਸੀਗਾ ਕਿ ਜੋ ਟੈਟ ਹੈ, ਕਿ ਸਰਕਾਰ ਨੇ ਪਿਛਲੇ ਦੋ ਟੈਟ, 2 ਸਾਲਾਂ ਵਿੱਚ ਜਿਹੜੇ ਦੋ ਟੈਟ ਲਏ ਨੇ, ਉਹਦੇ ਵਿੱਚ ਇਹਨਾਂ ਨੇ ਫਿਜ਼ੀਕਲ ਐਜੂਕੇਸ਼ਨ ਦਾ ਟੈਟ ਸਪੈਸ਼ਲ ਤੌਰ ਤੇ ਲਿਆ, ਪਰ ਜਦੋਂ ਭਰਤੀ ਕੱਢੀ, ਭਰਤੀ ਵਿੱਚ ਟੈਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਰੱਖਿਆ, ਜਿਸ ਦੇ ਵਿੱਚ ਸਰਕਾਰ ਨੇ ਕਿਹਾ ਕਿ ਟੈਟ ਦੀ ਜਿਹੜੀ ਲੋੜ ਨਹੀਂ ਹੈ, ਕਿਉਂਕਿ ਇਹ ਫਿਜ਼ੀਕਲ ਵਾਲੇ ਨੇ, ਇਹ ਪੜ੍ਹਨ ਵਿੱਚ ਪਹਿਲਾਂ ਹੀ ਕਮਜ਼ੋਰ ਹੁੰਦੇ ਨੇ, ਇਸ ਕਰਕੇ ਟੈਟ ਜਿਹੜਾ ਉਹ ਨਹੀਂ ਰੱਖਿਆ ਜਾਵੇਗਾ। ਪਰ ਟੈਟ ਜਿਹੜਾ ਹੈ ਉਹ ਲੈ ਦੋ ਵਾਰ ਲਿਆ। ਹੁਣ ਉਹਨਾਂ ਬੱਚਿਆਂ ਦਾ ਕੀ ਕਸੂਰ ਜਿਨ੍ਹਾਂ ਨੇ ਦੋ ਵਾਰ ਟੈਟ ਪੜ੍ਹ ਕੇ ਦਿੱਤਾ, ਕੋਚਿੰਗਾਂ ਤੇ ਪੈਸੇ ਗਾਲੇ, ਆਪਣਾ ਸਮਾਂ ਗਾਲਿਆ, ਆਪਣੀਆਂ ਨੌਕਰੀਆਂ ਛੱਡ ਕੇ ਪੇਪਰ ਦਿੱਤੇ, ਤੇ ਉਹਨਾਂ ਦੀਆਂ ਲਾਈਆਂ ਉਹਨਾਂ ਮਿਹਨਤਾਂ ਨੂੰ ਇਹਨਾਂ ਨੇ ਇਸ ਇਸ਼ਤਿਹਾਰ ਦੇ ਵਿੱਚ ਨਕਾਰਿਆ ਕਿ ਟੈਟ ਨਹੀਂ ਚਾਹੀਦਾ। ਦੂਸਰੀ ਦੋਸਤੋ, ਇਸ ਵਿੱਚ ਜਿਹੜੀ ਮੇਨ ਸੀਗੀ ਕਿ ਇਹਨਾਂ ਨੇ PTI ਦੀ ਭਰਤੀ ਦੇ ਉੱਪਰ BPEd ਹੋ ਗਈ ਜਾਂ ਜਿਹੜਾ ਸਿਰਫ ਇੱਕ D.Ed ਜਿਹੜਾ ਕੋਰਸ ਹੈ, ਡਿਪਲੋਮਾ ਇਨ ਜਿਹੜਾ ਫਿਜ਼ੀਕਲ ਐਜੂਕੇਸ਼ਨ ਹੈ, DPEd ਜਿਹੜਾ ਹੈ, ਉਸੇ ਨੂੰ ਇਹਨਾਂ ਨੇ ਮਾਨਤਾ ਦਿੱਤੀ। ਉਸ ਤੋਂ ਇਲਾਵਾ ਜੇਕਰ ਕਿਸੇ ਨੇ ਬੈਚਲਰ ਇਕੱਲੀ ਫਿਜ਼ੀਕਲ ਐਜੂਕੇਸ਼ਨ ਵਿੱਚ ਹੈ ਜਾਂ ਗ੍ਰੈਜੂਏਸ਼ਨ ਤੋਂ ਬਾਅਦ ਫਿਜ਼ੀਕਲ ਐਜੂਕੇਸ਼ਨ ਹੈ ਜਾਂ BEd ਦੇ ਵਿੱਚ ਜਿਹਦੇ ਕੋਲ ਐਜ਼ ਅ ਫਿਜ਼ੀਕਲ ਐਜੂਕੇਸ਼ਨ ਇੱਕ ਸਬਜੈਕਟ ਦੇ ਤੌਰ ਤੇ ਹੈ, ਉਹਨਾਂ ਸਭ ਨੂੰ ਨਕਾਰਿਆ ਤੇ ਪਲੱਸ ਟੈਟ ਵਾਲੇ ਵੀ ਬੱਚੇ ਨਕਾਰੇ ਗਏ, ਜਿਸ ਕਾਰਨ ਵਿਦਿਆਰਥੀਆਂ ਵਿੱਚ ਰੋਸ ਸੀ, ਵਿਦਿਆਰਥੀ ਬਾਰ-ਬਾਰ ਡਿਪਾਰਟਮੈਂਟ ਨੂੰ ਮਿਲਦੇ ਵੀ ਸੀ। ਤੇ ਦੋਸਤੋ, ਇਸ ਦੀ ਪੂਰੀ ਸੰਭਾਵਨਾ ਸੀ ਕਿ ਜੇਕਰ ਭਰਤੀ ਦਾ ਪੇਪਰ ਵੀ ਹੋ ਜਾਂਦਾ ਤਾਂ ਵੀ ਇਸ ਭਰਤੀ ਨੇ ਕੋਰਟ ਦੇ ਵਿੱਚ ਹੀ ਲਟਕਣਾ ਸੀ, ਕਿਉਂਕਿ ਇਸ ਦੇ ਵਿੱਚ ਬਹੁਤ ਸਾਰੀਆਂ ਕਾਨੂੰਨੀ ਅੜਚਨਾਂ ਜਿਹੜੀਆਂ ਆਉਣੀਆਂ ਸੀ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹਨਾਂ ਨੇ ਇਸ਼ਤਿਹਾਰ ਵਾਪਸ ਲਿਆ ਆਪਣੀਆਂ ਹੀ ਨਾਕਾਮੀਆਂ ਦੇ ਪਿੱਛੇ ਔਰ ਦੇਖੋ ਇਸ ਇਸ਼ਤਿਹਾਰ ਨੂੰ ਹੁਣ ਉਹ ਕਿਸ ਤਰੀਕੇ ਨਾਲ, ਕਿਹੜੀ ਅਮੈਂਡਮੈਂਟ ਕਰਕੇ ਜਿਹੜਾ ਉਹ ਲੈ ਕੇ ਆਉਂਦੇ ਨੇ ਤੇ ਕਿਸ ਤਰੀਕੇ ਨਾਲ ਇਸ 'ਤੇ ਜਿਹੜੀ ਕਾਰਵਾਈ ਹੁੰਦੀ ਹੈ। ਸੋ ਕਹਿਣ ਦਾ ਭਾਵ ਜਿੱਥੇ ਫਾਰਮ ਭਰ ਕੇ ਅਗਲੇ 4 ਮਹੀਨੇ ਤੱਕ ਅਸੀਂ ਪੇਪਰ ਦੀ ਉਡੀਕ ਕਰਨੀ ਸੀ, ਕਿੱਥੇ ਹੁਣ 4 ਮਹੀਨਿਆਂ ਦੇ ਵਿੱਚ ਇਸ਼ਤਿਹਾਰ ਹੀ ਦੁਬਾਰਾ ਆਉਣ ਦੀ ਸਾਨੂੰ ਉਡੀਕ ਜਿਹੜੀ ਉਹ ਕਰਨੀ ਪੈਣੀ ਹੈ। ਸੋ ਇਹ ਜਿਹੜੀ ਨਵੀਂ ਜਾਣਕਾਰੀ ਸੀ, ਆਪ ਸਭ ਨਾਲ ਸਾਂਝੀ ਕੀਤੀ ਹੈ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਧੰਨਵਾਦ, thank you very much. Channel ਨਾਲ ਜੁੜੇ ਰਹਿਣ ਲਈ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ। ਧੰਨਵਾਦ।